ਓ ਪੱਲ ਜੀ ਮੈਂ ਬਹੁਤ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਇੰਨੇ ਮੋਢਿਓਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣਨਾ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਤੇ ਉਸ ਟਾਈਮ ਮੇਰਾ ਨਾਮ ਪਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਸੰਦੀਪ ਕੌਰ ਉਹ 2017 ਸਦੀ ਵਿੱਚ ਤੇ ਕੈਨੇਡਾ ਗਏ ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ ਪਰ ਉਹਨਾਂ ਨੇ OPP ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿੰਮੇ ਸੀਗਾ ਉੱਥੇ ਉਹ ਕਰਿਆ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਯਾਨੀ ਰੈਂਕ ਮਤਲਬ ਡਿਊਟੀ ਜਾਣ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਹੈ ਮੇਰੀ ਬੇਟੀ ਉੱਥੇ OPP ਪੁਲਿਸ ਵਿੱਚ ਭਰਤੀ ਹੋਈ ਤੇ ਮੇਰੇ પતિ ਜੋ ਜੇ ਪੰਜਾਬ ਪੁਲਿਸ ਸੀ ਉੱਥੇ ਜਾ ਕੇ ਦੋਹਾਂ ਜਾਣਿਆਂ ਦੇ ਇਕੱਠਿਆਂ ਨੇ ਪ੍ਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ ਮੇਰੇ ਹੀ ਅਰਦਾਸਾਂ ਸਭ ਦੇ ਬੱਚੇ ਹੀ ਕਿ ਤਰ੍ਹਾਂ ਸਫਲ ਹੋਣ ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਈ ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਕੈਂ ਨੇ ਤੇ ਬੀਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ ਕਿਵੇਂ ਉਹ ਜਿਹੜੇ ਪੱਲ ਨੇ ਤੁਸੀਂ ਦੇਖੇ ਹੋਣੇ ਉਹ ਪੱਲ ਜੀ ਮੈਂ ਬਹੁਤ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਇੰਨੇ ਮੋਢਿਓਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣਨਾ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਤੇ ਉਸ ਟਾਈਮ ਹੁਣ ਵੀ ਸਿ ਯਾਦ ਕਰਕੇ ਭਾਵੁਕ ਹੋ ਰਹੇ ਹਾਂ ਹਾਂਜੀ ਭਾਵੁਕ ਹੋ ਰਹੇ ਹਾਂ ਜੀ ਮਤਲਬ ਵੀ ਬਹੁਤ ਮਾਣ ਆ ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਪੈਰਾਂ ਤੇ ਖੜੇ ਹੋਣ ਜਾ ਮਾਪੇ ਨੂੰ ਕਰਨਾ ਚਾਹੀਦਾ ਇਹਨਾਂ ਪੁੱਤਾਂ ਜੀ ਜਿੰਨੇ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹੁੰਦਾ ਹਾਂਜੀ ਸਾਡੇ ਕੁੜੀ ਦੀ ਏਡੀ ਵੱਡੀ ਹਾਂਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਉਹ ਰੇ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿੰਮੇ ਤੁਸੀਂ ਆਪਣਾ ਕਰਨਾ ਪੜਾਈ ਕਰਨੇ ਕੋਸ਼ਿਸ਼ ਕਰੋ ਉਦਾਂ ਹੀ ਮੇਰੇ ਹਸਬੰਡ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਬੱਚਿਆਂ ਦੀ ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣਾ ਚਾਹੀਦਾ ਬੇਟਾ ਹੋਇਆ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਨ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਡ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿਣਾ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟਿਆਂ আর ਬੇਟੀਆਂ 'ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨੂੰ ਪੱਧਰ ਰੋਸ਼ਨ ਨਾ ਕਰ ਦੇਣੇ ਮੇਰਾ ਨਾਮ ਐਸਸੀ ਦਵਿੰਦਰ ਸਿੰਘ ਹੈ ਥਾਣਾ ਸੰਰਾਲਾ ਮੈਂ ਪੋਸਟੇਗਾ ਪਿੰਡ ਮਿਰਾੜਾਚਾ ਮੇਰੀ ਵੇਟ ਇਸਟੱਡੀ ਵੇਚ ਤੇ ਸੰਦੀਪ ਕੌਰ ਬਾਹਰ ਗਿਆ ਗਿਆ ਜੀ ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ ਛੋਟੀ ਬੇਟੀ ਹੈ ਮੇਰੀ ਜਿਹਨੇ ਪੁਲਿਸ ਦੇ ਵਿੱਚ ਜੁਆਇਨ ਕੀਤਾ ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਿਸ ਮੈਕਵਾ ਜੁਆਇਨ ਕੀਤਾ ਤੇ 6 ਮਹੀਨੇ ਦੀ ਟ੍ਰੇਨਿੰਗ ਕੀਤੀ 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਾਦੂ ਦੀ ਪਾਸਵਰਡ ਅਪਰੇਡ ਦੀ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀਪਾਕੇ ਉੱਤੇ ਗਿਆ ਤੇ ਵਰਦੀਪਾਕੇ ਮੇਰੀ ਬੇਟੀ ਕੈਨੇਡਾ ਪੁੱਤ ਦੀ ਤੇ 50 ਪੁੱਤ ਦੀ ਵਰਦੀ ਦੇ ਵਿੱਚ ਅਸੀਂ ਇਕੱਠੇ ਅਪਰੇਡ ਕੀਤੀ ਤੇ ਇਕੱਠੇ ਮਾਣ ਮਹਿਸੂਸ ਹੋਇਆ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁੱਤ ਨੇ ਸਲੂਟ ਮਾਰਿਆ ਉਹਦਾ ਜੋਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ 12 ਤਰੀਕ ਨੂੰ ਕਾਲਜ ਜੋਇਨ ਕਰਾ ਕੇ ਆਈ ਜੀ ਕਿਹੜੇ ਸਾਲ ਚ ਗੁੜੀ ਜੀ ਜੀ ਬਾਦੂ ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਵੇਸ ਤੇ ਵਾਹ ਦੇਖਿਆ ਜੀ ਉਹ ਇਹ ਜਦੋਂ ਕੁੜੀਆਂ ਦੇ ਮੁੱਦੇ ਵਿੱਚ ਬੜਾ ਫੱਕ ਰੱਖਿਆ ਹੁੰਦਾ ਤੇ ਤੁਸੀਂ ਕਿ ਮੈਂ ਦੇਖਦੇ ਹਾਂ ਕੁੜੀ ਨੇ ਥੋੜੀ ਜਿਹੀ ਨੰਤਰਤੀ ਦਿੱਤੀ ਆ ਚਲੋ ਬੀਟੀਆਰ ਬੀਟੇਸ ਫਰਕ ਕਰਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਹੋ ਗਈ ਕਲਪਨਾ ਚਾਵਲਾ ਹੋ ਗਏ ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀਤ ਕੌਂਡਲ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਜਣੀ ਮਹਿਮਾਨ ਮਹਿਸੂਸ ਵਾਲੀ ਗੱਲ ਹੈ ਜੀ ਕਿਉਂਕਿ ਮੈਂ ਕਹਿੰਦਾ ਬੇਟੇ ਹੋਰ ਬੀਟਸ ਪੜ੍ਹਦੇ ਨੇ ਬੇਟੇ ਨੂੰ ਪੜਾਉ ਉਹ ਤੋਂ ਵੱਧ ਜਦੋਂ ਉਹ ਪੜ੍ਹਦੀ ਹੁੰਦੀ ਸੀ ਉਹ ਕਹਿੰਦੀ ਸੀ ਵੀ ਮੈਂ ਵਾਪਸ ਉੱਥੇ ਜਾ ਕੇ ਇਸ ਤਰ੍ਹਾਂ ਜੋਇਨਿੰਗ ਕਰਨੀ ਹੈ ਨਾ ਮੈਂ ਕੰਦਾ ਕੁਰਸੀਆ ਰੇਡੀਅਰ ਕੁਰਸੀ ਉੱਪਰ ਨਹੀਂ ਜੀ ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ ਕਿਉਂਕਿ ਇਤਰ ਉਹਦੀ ਪੜਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਆ ਫਟੇਗੜ ਸਾਫ ਤੋਂ ਹੀ ਉਸ ਤੋਂ ਬਾਅਦ ਐਮਟੈਕ ਕੀਤੀਆਂ ਨੇ ਉੱਥੇ ਜਾ ਕੇ ਕੈ ਫਿਰ ਉਹਨੇ ਪੋਰਸ ਮੈਗਵਾ ਜੁਆਇਨ ਕੀਤਾ ਤੁਹਾਡੇ ਤਿੰਨ ਬੱਚੇ ਨੇ ਤਿੰਨੋ ਬਾਹਰ ਨੇ ਹਾਂਜੀ ਮੇਰੀ ਵੱਡੀ ਬੇਟੀ ਵੀ ਉੱਤਰ ਆ ਜੀ ਤੇ ਮੇਰਾ ਛੋਟਾ ਬੇਟਾ ਤੋਂ ਸੰਦੀਪ ਤੋਂ ਹੋਈ ਉਹ ਕੈਨੇਡਾ ਵਿੱਚ ਜੀ ਅੱਜ ਤੁਹਾਡਾ ਠਾਣੇ ਦੀ ਸਨਮਾਨ ਕੀਤਾ ਗਿਆ ਤੀਸਰਾ ਗੱਲ ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਮਸਲਮਾਨ ਮਿਲਿਆ ਜੀ ਉਸ ਤਰ੍ਹਾਂ ਮੇਰੇ ਠਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਰਲੋਚਾ ਸਿੰਘ ਮੇਰੇ ਐਸਐਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਨੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਕਿਉਂ ਅਜੇ ਮੈਨੂੰ ਮਾਰਨ ਉਸ ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹਦੇ ਹੋ ਮਾਪਿਆਂ ਨੂੰ ਮੈਂ ਤਾਂ ਇਹੀ ਆਖਾਂਗਾ ਜੀ ਕਿਸੇ ਨੂੰ ਆਪਣੇ ਮਾਪੇ-ਬਾਪ ਨੂੰ ਬੇਟਾ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਈਵਨ ਬੇਟਿਆਂ ਦੇ ਬਰਾਬਰੀ ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੀਆਂ ਹੁੱਚੇ ਚੌਦੇ ਤੇ ਜਾ ਰਹੀਆਂ ਨੇ ਕਦੋਂ ਆ ਰਹੀ ਹੈ ਜੁਡੀ ਅਪਡੇਟ ਬੇਟੀ ਦਾ ਮੈਂ ਜੀ ਮੈਂ ਰੱਖਿਆ ਮੈਰਜ ਸੈਂਟ ਸਤੰਬਰ ਦੇ ਵਿੱਚ ਆ ਗਈ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਘਰਚਾ ਜੀ ਸਮਰਾਲੇ ਥਾਣੇ ਪਹੁੰਚਤਿਆਂ ਇਹਨਾਂ ਦੀ ਬੇਟੀ ਜੇ ਸੰਦੀਪ ਕੌਰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਪੁਚਿਆ ਕੀਤਾ ਹੈ ਇਸ ਤੋਂ ਬਣਾ ਕੇ ਵੀ ਗੱਲ ਦੱਸੀ ਜਾਣਾ ਇਹ ਲੜੀ ਨੇ ਉੱਥੇ ਹਾਲੂਡ ਕਾਰਡ ਪੋਜੀਸ਼ਨ ਲਈ ਹੈ ਅ ਅਨਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੇਟੀ ਉਹ ਉਦੋਂ ਬਹੁਤ ਹੀ ਜਿਹੜੀ ਰਮਾਂਚੇ ਗੱਲ ਸੀ ਜਦੋਂ ਸਾਡੇ ਸਹਨੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਦੀ ਪਾਸ ਨੋਟ ਪਲੇਟ ਤੇ ਜਦੋਂ ਇਹਨਾਂ ਨੇ ਯੂਨੀਫਾਰਮ ਉੱਤੇ ਕਮਿਸ਼ਨਰ ਸਾਹਿਬ ਨੂੰ ਮਲੇ ਸਨੂਨ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਨਾਂ ਦੇ ਗੱਲ ਲੱਗ ਕੇ ਮਿਲੀ ਆ ਇਹ ਤਾਂ ਵੱਡੀ ਮਾਨ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਦੀ ਪਹਿਲਾਂ ਕਦੇ ਦੇਖਿਆ ਹੈ ਜਦੋਂ ਕਿ ਇਹ ਪਰਿਵਾਰ ਦੀ ਪਾਪੇ ਵਤੀ ਆਉਂਦੇ ਨਹੀਂ ਪਹਿਲਾਂ ਨਹੀਂ ਤੇ ਫਸਟ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਪਰਤੀ ਹੋ ਰੇ ਆ ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੂਰੇ ਪਰਿਵਾਰ ਦੀ ਪਹਿਲੀ ਸਾਡੀ ਪਰਤੀ ਹੋਈ ਆ ਸਾਡੇ ਲਈ ਬੜੀ ਮਾਣ ਵਾਲੀ ਗੱਲ ਸਰ ਤੁਸੀਂ ਦੇਖ ਲਓ ਕਿ ਜਿਹਦਾ ਹੱਲ ਵੀ ਇਸ ਤਰ੍ਹਾਂ ਕੀਤਾ ਜਾਂਦਾ ਈਆਂ ਨਾਲ ਤੇ ਬਸ ਧੀਆ ਜਿਹਨਾਂ ਦੇ ਨਾਲ ਦੇਖਦੇ ਨੇ ਕਿ ਧੀਆ ਨਾਲ ਇਸ ਤਰ੍ਹਾਂ ਕੀਤਾ ਜਾਂਦਾ ਓਕੇ ਇਹ ਆਪਣੀ ਸੀ ਮੇਰੀ ਯੂਨੀਵਰਸਿਟੀ ਦੇ ਵਿੱਚ ਨਾਮ ਰੱਖਿਆ ਇਹ ਨਜੀ ਪਹਿਲੇ ਬੈਂ ਤੇ ਕਹਿੰਦਾ ਨੇਗੇਟਿਵ ਸੋਚ ਆ ਅੱਜ ਦੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲਸ ਦੇਖ ਲਓ ਸਕੂਲਾਂ ਕਾਲਜਾਂ ਦੀ ਦੇਖ ਲਓ ਨੌਕਰੀ ਵਾਲੇ ਪਾਸੇ ਦੇਖ ਲੋ ਜਿਹੜੇ ਕੰਪੀਟੀਸ਼ਨ ਵੀਰੇ ਯੂਪੀਐਸਸੀ ਦੇ ਪੀਪੀਐਸਸੀ ਦੇ ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀਆਂ ਤੇ ਕੋਈ ਬੇਤਲਾ ਨਹੀਂ ਸਾਨੂੰ ਕਰਨਾ ਚਾਹੀਦਾ ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ